ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਆਜੋ ਅੱਜ ਦਿਖਾਉਂਦੇ ਆ ਤੁਹਾਨੂੰ ਨਾਲੇ ਮੂੰਗੀ ਤੇ ਨਾਲੇ ਆ ਪੱਠੇ ਲੈਣ ਆਏ ਸੀ, ਦਿਖਾਉਂਦੇ ਆਹ। ਬਰਸੀਮ ਵੱਢ ਕੇ ਹਟੇ ਆ, ਬਰਸੀਮ ਵੱਢ ਕੇ ਲੱਦ ਲਿਆ ਰੇਹੜੀ 'ਚ ਤੇ ਸਰੋਂ ਕਰਤੀ ਇਕੱਠੀ ਆਪਾਂ ਤੇ ਲਾਤੀ ਮੰਡਲੀ। ਤੇ ਆ ਆਪਣੇ ਛੋਲੇ ਆ। ਬਸ ਆ ਲਸਣ ਵੀ ਹੁਣ ਆਪਣਾ ਵਾ ਪੱਟਣ ਨੂੰ ਤਿਆਰ ਹੀ ਆ ਤੇ ਬਸ ਹੁਣ ਇਹਨੂੰ ਇੱਕ ਪਾਣੀ ਲਾ ਦਾਂਗੇ, ਬਸ ਆਹੀ ਪਾਣੀ ਲਾ ਕੇ ਬਸ ਇਹ ਪੱਟ ਲਾਂਗੇ। ਆ ਧਨੀਆ ਛੇਤਾ ਲਾਇਆ ਸੀ ਤੇ ਆਹ ਵੱਟ ਤੇ ਸਾਰੀ ਤੇ ਕਰੇਲੇ ਆ ਇਹਦੇ, ਇਹ ਬੀ ਲਾਏ ਸੀ ਆਪਾਂ, ਸਾਰੀ ਤੇ ਖੜੇ ਆ, ਵਧੀਆ ਕਰੇਲੇ ਖੜੇ ਆ ਸਾਰੀ ਤੇ ਆ ਦੀ ਇਹ ਤੇ ਛੋਟੇ ਛੋਟੇ ਸਾਰੀ ਤੇ ਕਰੇਲੇ ਖੜੇ ਆ ਇਹ। ਤੇ ਆਹ ਧਨੀਆ, ਇਧਰ ਲਸਣ ਆ। ਤੇ ਤੁਹਾਨੂੰ ਆਜੋ ਮੂੰਗੀ ਵੀ ਦਿਖਾਉਂਦੇ ਆ ਆਪਣੀ। ਆਹ ਤੇ ਆਹ ਆਪਣੀ ਸਬਜ਼ੀ ਵਾਲੀ ਫੁਲਵਾੜੀ ਆ, ਪਾਣੀ ਲਾ ਕੇ ਹਟੇ ਆ। ਦੇਖੋ ਖੀਰੇ ਖੜੇ ਆ, ਟਮਾਟੇ ਖੜੇ ਆ, ਮਿਰਚਾਂ ਤੇ ਉਹ ਕਰੇਲੇ ਇੱਧਰ ਵੀ। ਆ ਮੇਥੀ ਖੜੀ ਆ ਵਿਚਾਲੇ ਵਾ, ਵੱਢਾਂਗੇ ਕੁਛ ਸੁਕਾ ਲਈ। ਇੱਧਰ ਪਿਆਜ਼ ਆ ਦੇਖੋ, ਇੱਧਰ ਆ ਟਮਾਟੇ ਆ, ਟਮਾਟਿਆਂ ਦੇ ਬੂਟੇ ਆ ਖਾਲਜੇ ਤੇ ਲਾਏ ਵੇ। ਤੇ ਆਪਾਂ ਨੂੰ ਥੋੜ੍ਹੀ ਥੋੜ੍ਹੀ ਸਭ ਨੂੰ ਘਰ ਜੋਗੀ ਸਬਜ਼ੀ ਲਾਉਣੀ ਚਾਹੀਦੀ ਆ। ਤੇ ਇੱਧਰ ਆਪਾਂ ਦੇਖੋ ਆਹ ਠੱਡੇ ਆ, ਆਹ ਵੀ ਆਪਣਾ ਉਹ ਪੇਠੇ ਦਾ ਠੱਡਾ ਆਹ ਆ, ਤੋਰੀਆਂ ਦੇ ਠੱਡੇ ਆ। ਬਸ ਆਹ ਆ ਟਾਹਲੀ ਤੇ ਐ ਚੜ੍ਹ ਜਾਣਗੇ ਇੱਧਰ, ਇਹ ਇੱਕ ਵੇਲ ਹੀ ਨਹੀਂ ਮੁੱਕਣੀ। ਆਹ ਦੇ ਆਪਾਂ ਕੱਦੂ ਅੱਲਾਂ ਅੱਲਾਂ ਦੇ ਵੀ ਲਾਤੇ ਸੀ। ਆਹ ਦੀ ਬੈੱਡ ਜਿਹਾ ਬਣਾ ਕੇ ਉੱਧਰਲੇ ਪਾਸੇ ਵੀ ਆ, ਪਹਿਲੇ ਪਾਸੇ ਵੀ। ਇਹ 'ਚ ਜਾਣੀ ਕਿ ਆਪਣਾ ਪੈੜ ਸੀ ਆਲੂਆਂ ਦਾ, ਇਹ 'ਚ ਰੌਣੀ ਕੀਤੀ ਵੀ ਆ। ਇਹੀ ਰਹਿੰਦਾ ਇਕੱਲਾ ਬੀਜਣ ਵਾਲਾ। ਤੇ ਆਹ ਦੇਖੋ ਇਹ ਲਾਤੇ ਸੀ ਐਂ ਬੈੱਡ ਬਣਾ ਕੇ ਕੱਦੂ, ਅੱਲਾਂ, ਸਾਰਾ ਕੁਛ ਹੀ ਆ ਇਹਦੇ 'ਚ, ਜਾਣੀ ਕਿ ਮੁੱਕਦੀ ਨਹੀਂ, ਜਾਣੀ ਕਿ ਇੰਨੇ ਥਾਂ 'ਚੋਂ ਸਬਜ਼ੀ ਘਰ ਨੂੰ। ਦੇਖੋ ਮੂੰਗੀ ਵੀ, ਮੂੰਗੀ ਵੀ ਫੁੱਲ ਸਿਆੜ ਭਰ ਆਈ, ਦੇਖੋ ਖੜੀ ਆ ਨਾ, ਇੱਧਰ ਨੂੰ ਵੀ ਸਿਆੜਾਂ 'ਚ ਐਂ ਖੜੀ ਆ। ਆ ਟੇਢੇ ਸਿਆੜ ਆ, ਆਹ ਦੇਖੋ ਇੱਧਰ ਨੂੰ ਸਿਆੜ ਆ, ਇਹ ਸਿਆੜ ਭਰੀ ਖੜੀ ਆ। ਇਹ ਆਪਣਾ ਪੰਦਰਾਂ ਪੰਦਰਾਂ ਕਿਲੋ ਬੀਜ ਆ ਇਹ 'ਚ।
ਆਦੇ ਆਪਾਂ ਪਿਆਜ਼ਾਂ ਦੇ ਤਾਂ ਤਾਂ ਵਾਲੇ ਪਾਸੇ ਆਦੇ ਸ਼ਿਮਲਾ ਮਿਰਚਾਂ ਦੇ ਐਂ ਬੂਟੇ ਲਾਏ ਵੇ ਆ। ਬਾਈ ਇੰਨੇ ਕੁ ਨਾਲ ਹੀ ਆਪਾਂ ਤੋਂ ਘਰ ਦੀ ਸਬਜ਼ੀ ਮੁੱਕਦੀ ਨਹੀਂ, ਯਾਨੀ ਕਿ ਥੋੜ੍ਹਾ ਥੋੜ੍ਹਾ ਥਾਂ ਆਪਣਾ ਸਾਰੇ ਖੇਤੋਂ ਹੀ ਥੋੜ੍ਹਾ ਥੋੜ੍ਹਾ ਥਾਂ ਰੱਖਿਆ। ਬਸ ਅੱਜ ਇਹਨੂੰ ਪਾਣੀ ਲਾਤਾ ਦਿਆ, ਪਿਆਜ਼ਾਂ 'ਚ ਮਾਰ ਦਾਂਗੇ ਰੰਬਾ ਜਿਹਾ। ਇਹ ਜਾਣੀ ਕਿ ਮੋਥਾ ਜਿਹਾ ਹੀ ਆ, ਗੁੱਡ ਦਈਦਾ ਫੇਰ ਹੋ ਆਉਂਦਾ ਇੰਨੇ ਨਾਲ। ਜਾਣੀ ਕਿ ਅਸੀਂ ਮੁੱਲ ਸਬਜ਼ੀ ਕੋਈ ਨਹੀਂ ਲੈਂਦੇ, ਸਾਰ ਕੋਈ ਘਰ ਦੀ ਕੋਈ। ਪਿਆਜ਼ ਵੀ ਅਸੀਂ ਸਾਲ 'ਚ ਕੋਈ ਜਮ੍ਹਾਂ ਨਹੀਂ ਮੁੱਲ ਲੈਂਦੇ। ਅਸੀਂ ਗਾਂਹ ਜਾ ਕੇ ਜਦੋਂ ਝੋਨਾ ਜਾਂ ਆਪਣਾ ਨਿਸਰਨ ਤੋਂ ਪਹਿਲਾਂ ਜੇ ਫੇਰ ਲਾ ਦਈਦੇ ਆ ਸਾਉਣ 'ਚ। ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।